ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਪਿਆਰੀ ਰਹੇਗੀ, ਹੈਂਡਵਰਕ ਦੇ ਉੱਪਰ ਰਹੇਗੀ। ਜਿਵੇਂ ਜਿਵੇਂ ਦੇ ਕਲਰ ਰੈਡੀ ਹੋਏ ਨੇ, ਜਿਵੇਂ ਜਿਵੇਂ ਦੇ ਡਿਜ਼ਾਈਨ ਰੈਡੀ ਹੋਏ ਨੇ, ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸਕਰੀਨ ਉੱਪਰ WhatsApp number show ਹੋ ਰਿਹਾ, ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਅਗਰ ਤੁਹਾਨੂੰ ਸਾਡੇ ਬੁਟੀਕ ਦਾ ਕੋਈ ਡਿਜ਼ਾਈਨ ਪਸੰਦ ਹੈ, ਕਿਸੇ ਹੋਰ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਤੁਸੀਂ ਪਸੰਦ ਕਰਦੇ ਹੋ, ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਚਲੋ ਜੀ, ਅੱਜ ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈ। ਕਾਫੀ ਟਾਈਮ ਤੋਂ ਮੈਂ ਸੋਚ ਰਹੀ ਸੀ ਕਿ ਇਹ ਕਦੋਂ ਰੈਡੀ ਹੋ ਕੇ ਆਉਣ ਤੇ ਕਦੋਂ ਤੁਹਾਡੇ ਨਾਲ ਆਪਾਂ ਸ਼ੇਅਰ ਕਰੀਏ। ਤੇ ਅੱਜ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਕੁਝ ਨਵਾਂ ਜੋ ਸਾਡੇ ਬੁਟੀਕ ਤੇ ਪਹਿਲੀ ਵਾਰ ਬਣਿਆ ਜੀ। ਬਹੁਤ ਹੀ ਪਿਆਰੀ ਚੀਜ਼ ਸਾਡੇ ਬੁਟੀਕ ਤੇ ਫਸਟ ਟਾਈਮ ਬਣੀ ਹੈ, ਤਾਂ ਬਹੁਤ ਖੁਸ਼ੀ ਹੋਈ ਇਹ ਚੀਜ਼ ਬਣਾ ਕੇ ਸਾਨੂੰ। ਤੇ ਤੁਸੀਂ ਦੇਖੋ ਜੀ, ਬਹੁਤ ਹੀ ਪਿਆਰੀ ਜੀ ਬੱਚੀ ਦਾ ਆਪਾਂ ਸੂਟ ਰੈਡੀ ਕੀਤਾ। ਬਹੁਤ ਸੋਹਣਾ ਵਰਕ ਹੋਇਆ ਹੋਇਆ। ਕਲਰ ਰਹੇਗਾ ਜੀ ਡਾਰਕ ਪਰਪਲ ਕਲਰ। ਇਹ ਆਪਾਂ ਕੀਤਾ ਹੋਇਆ ਜੀ ਨੈਚੁਰਲ ਕਰੇਪ ਦੇ ਉੱਪਰ ਰੈਡੀ। ਬਹੁਤ ਹੀ ਪਿਆਰੀ ਕਰੇਪ ਲਗਾਈ ਹੋਈ ਹੈ ਔਰ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ। ਔਰ ਤੁਸੀਂ ਜਿਹੜਾ ਵਰਕ ਹੈ ਉਹ ਚੈੱਕ ਕਰੋ, ਬਹੁਤ ਸੋਹਣਾ ਵਰਕ ਕੀਤਾ ਹੋਇਆ ਜੀ। ਇਸ ਤਰ੍ਹਾਂ ਨੈਕ ਬਣਿਆ ਹੋਇਆ, ਬਹੁਤ ਸੋਹਣਾ ਨੈਕ ਦੇ ਉੱਪਰ ਕੰਮ ਹੈ। ਥ੍ਰੈਡ ਆਪਾਂ ਨੇ ਐਡ ਕੀਤਾ ਜੀ ਮਜੰਟਾ ਕਲਰ ਦਾ ਔਰ ਇਸ ਤਰ੍ਹਾਂ ਆਪਣਾ ਸੈਂਟਰ ਪੈਨਲ ਜਾਏਗਾ ਔਰ ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਹੈ ਜੀ। ਮਜੰਟਾ ਕਲਰ ਐਡ ਕਰਨਾ ਬਹੁਤ ਸੋਹਣੀ ਲੁੱਕ ਆ ਰਹੀ ਹੈ। ਔਰ ਇਸ ਤਰ੍ਹਾਂ ਬਾਹਾਂ ਦੇ ਉੱਪਰ ਰਹੇਗਾ ਬਿਲਕੁਲ ਸਿੰਪਲ ਵਰਕ, ਨਾਲ ਆਪਾਂ ਇਸ ਤਰ੍ਹਾਂ ਦੀ ਜਿਹੜੀ ਆਹ ਪੇਸਟਿੰਗ ਪੱਟੀ ਉਹ ਆਪਾਂ ਨੇ ਐਡ ਕੀਤੀ ਹੋਈ ਹੈ। ਬਹੁਤ ਸੋਹਣਾ ਵਰਕ ਹੈ ਜੀ, ਬਿਲਕੁਲ ਸਿੰਪਲ, ਜੋ ਸਾਡੇ ਬੱਚੇ ਦੀ ਲੁੱਕ ਨੂੰ ਬੱਚਿਆਂ ਵਾਲੀ ਲੁੱਕ ਹੀ ਰੱਖੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਨੇ ਸੂਟ ਦੇ ਬੈਕ ਤੇ ਆਪਾਂ ਲਟਕਣ ਐਡ ਕੀਤੇ ਹੋਏ ਨੇ ਔਰ ਨਾਲ ਹੀ ਆਪਾਂ ਬੈਕ ਦੇ ਉੱਪਰ ਜਿੱਪ ਜਿਹੜੀ ਐਡ ਔਨ ਕੀਤੀ ਹੋਈ ਹੈ ਜੀ। ਕਲਰ ਬਹੁਤ ਹੀ ਪਿਆਰਾ, ਨੈਚੁਰਲ ਕਰੇਪ ਤੇ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਇਹ ਰਹੇਗੀ ਜੀ ਪਲੇਨ ਬਾਟਮ ਇਹਦੇ ਨਾਲ ਤੇ ਇਹ ਰਹੇਗਾ ਜੀ ਦੁਪੱਟਾ। ਦੁਪੱਟਾ ਆਪਾਂ ਰੱਖਿਆ ਸੀ ਔਰਗੈਂਜ਼ਾ ਦਾ, ਕਿਉਂਕਿ ਅਗਰ ਪਿਓਰ ਦਾ ਦੁਪੱਟਾ ਰੱਖਦੇ ਤਾਂ ਓਨੀ ਜ਼ਿਆਦਾ ਲੁੱਕ ਨਹੀਂ ਸੀ ਆਉਣੀ ਹੈਗੀ, ਕਿਉਂਕਿ ਔਰ ਥੋੜਾ ਜਿਹਾ ਔਰਗੈਂਜ਼ਾ ਨਾਲ ਥੋੜੀ ਗਰਲਿਸ਼ ਲੁੱਕ ਜਿਹੀ ਆਉਂਦੀ ਹੈ। ਤੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਬਿਲਕੁਲ ਸੌਫਟ ਵਾਲਾ ਤੇ ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੋਇਆ ਜੀ। ਤੇ ਅਗਲਾ ਸੂਟ ਮੈਂ ਤੁਹਾਨੂੰ ਦਿਖਾਣੀ ਆ, ਉਹ ਵੀ ਇਸ ਬੱਚੀ ਦਾ ਹੀ ਹੈ ਜੀ। ਦੋਨੋਂ ਸੂਟ ਆਪਾਂ ਨੇ ਬੱਚੀ ਦੇ ਰੈਡੀ ਕੀਤੇ ਨੇ। ਚਲੋ ਜੀ, ਅਗਲਾ ਸੂਟ ਚੈੱਕ ਕਰੋ। ਅਗਲਾ ਸੂਟ ਬਣਿਆ ਹੋਇਆ ਜੀ ਖਾਦੀ ਸਿਲਕ ਦੇ ਉੱਪਰ। ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਖਾਦੀ ਸਿਲਕ ਅੱਜਕੱਲ ਉਹ ਨਹੀਂ ਹੈਗੀ ਜਿਹੜੀ ਕਾਫੀ ਹੈਵੀ ਜਿਹੀ ਹੁੰਦੀ ਹੈ। ਇਹ ਬਿਲਕੁਲ ਨਿਊ ਸਟੱਫ ਆਇਆ ਜੀ ਖਾਦੀ ਸਿਲਕ ਦੇ ਉੱਪਰ। ਤੇ ਇਸ ਤਰ੍ਹਾਂ ਆਪਾਂ ਨੇ ਨੈਕ ਔਰ ਬਾਹਾਂ ਬਣਾਈਆਂ ਹੋਈਆਂ ਨੇ। ਇਹ ਆਪਾਂ ਫੁਲਕਾਰੀ ਦਾ ਕੰਮ ਕੀਤਾ ਹੋਇਆ। ਇਹ ਮਸ਼ੀਨ ਵਰਕ ਹੈ ਜੀ। ਮਸ਼ੀਨ ਵਰਕ ਇਦਾਂ ਨਹੀਂ ਕਿ ਕੰਪਿਊਟਰਾਈਜ਼ ਮਸ਼ੀਨ ਨਾਲ, ਸਾਡੇ ਜਿਹੜੇ ਕਾਰੀਗਰ ਨੇ ਉਹ ਹੱਥ ਨਾਲ ਜਿਵੇਂ ਫਰੇਮ ਲਗਾ ਕੇ ਆਪਾਂ ਜਿਹੜਾ ਮਸ਼ੀਨ ਦੇ ਉੱਪਰ ਕੰਮ ਕਰਦੇ ਆ। ਇਸ ਤਰ੍ਹਾਂ ਰਹੇਗਾ ਜੀ ਇਹ ਪੂਰਾ ਸੂਟ। ਘੇਰੇ ਦੇ ਉੱਪਰ ਕੰਮ ਬੈਕ ਤੇ ਔਰ ਫਰੰਟ ਤੇ ਬਣਿਆ ਹੋਇਆ। ਬੈਕ ਤੇ ਸਿਰਫ ਨੈਕ ਦੇ ਉੱਪਰ ਨਹੀਂ ਬਣਿਆ ਹੋਇਆ, ਬਾਕੀ ਆਪਣਾ ਜਿਹੜਾ ਫਲੇਅਰ ਹੈ, ਫਲੇਅਰ ਦੇ ਉੱਪਰ ਬੈਕ ਦੇ ਉੱਪਰ ਵੀ ਬਣਿਆ ਹੋਇਆ। ਔਰ ਬਹੁਤ ਹੀ ਜ਼ਿਆਦਾ ਸੋਹਣੀ ਆਪਾਂ ਫੁੱਲਝੜੀ ਜਿਹੜੀ ਲੈਸ਼ ਹੈ ਉਹ ਐਡ ਕੀਤੀ ਹੋਈ ਹੈ। ਪਲੇਨ ਬਾਟਮ ਰਹੇਗੀ ਜੀ ਔਰ ਇਸ ਦੇ ਨਾਲ ਵੀ ਰਹੇਗਾ ਜੀ ਪਿਓਰ ਔਰਗੈਂਜ਼ਾ ਦਾ ਦੁਪੱਟਾ। ਔਰ ਦੁਪੱਟੇ ਤੇ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਦੀ ਲੈਸ਼ ਆਪਾਂ ਫੁੱਲਝੜੀ ਆਪਣੇ ਸੂਟ ਦੇ ਉੱਪਰ ਐਡ ਔਨ ਕੀਤੀ ਹੈ, ਉਸੇ ਤਰ੍ਹਾਂ ਹੀ ਆਪਾਂ ਦੁਪੱਟੇ ਦੇ ਉੱਪਰ ਐਡ ਜਿਹੜੀ ਲੈਸ਼ ਹੈ ਉਹ ਕੀਤੀ ਹੋਈ ਹੈ। ਇਹ ਤੁਸੀਂ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਤੇ ਹੁਣ ਕਾਫੀ ਸਾਰੇ ਆਰਡਰ ਇਦਾਂ ਦੇ ਨੇ ਕਿ ਜਿਹੜੀਆਂ ਭੈਣਾਂ ਆਪਣੇ ਲਈ ਸੂਟ ਰੈਡੀ ਕਰਵਾ ਰਹੀਆਂ ਨੇ, ਉਹ ਆਪਣੀਆਂ ਬੱਚੀਆਂ ਲਈ ਵੀ ਸੂਟ ਨਾਲ ਹੀ ਰੈਡੀ ਜਿਹੜੇ ਨੇ ਕਰਵਾ ਰਹੇ ਨੇ, ਕਿਉਂਕਿ ਇੱਕ ਤਾਂ ਉਹ ਕਲਰ ਸੇਮ ਬਣਾ ਰਹੇ ਨੇ, ਤੇ ਕਲਰ ਸੇਮ ਦੇ ਨਾਲ ਫਿਰ ਇਹੀ ਹੁੰਦਾ ਕਿ ਅਗਰ ਤੁਸੀਂ ਨਾਲ ਹੀ ਆਰਡਰ ਦੇ ਦੋਗੇ ਤਾਂ ਕਲਰ ਐਗਜ਼ੈਕਟ ਜਿਹੜਾ ਸੇਮ ਬਣ ਜਾਏਗਾ। ਨਹੀਂ ਤਾਂ ਅਗਰ ਤੁਸੀਂ ਬਾਅਦ ਵਿੱਚ ਕਹੋਗੇ ਕਿ ਸਾਡਾ ਬੇਟੀ ਦਾ ਜਾਂ ਸਾਡੇ ਬੱਚੇ ਦਾ ਸੂਟ ਰੈਡੀ ਕਰ ਦਿਓ, ਉਹ ਕਿਤੇ ਨਾ ਕਿਤੇ ਜਿਹੜਾ ਕਲਰ ਦਾ ਉਹ ਚੇਂਜ ਹੋ ਜਾਂਦਾ। ਠੀਕ ਹੈ ਜੀ। ਤੇ ਲਓ ਜੀ, ਅਗਲਾ ਸੂਟ ਤੁਹਾਨੂੰ ਆਪਾਂ ਦਿਖਾਉਂਦੇ ਆ, ਬਹੁਤ ਹੀ ਪਿਆਰਾ ਜਿਹਾ ਸੂਟ। ਇਹ ਆਪਾਂ ਰੈਡੀ ਕੀਤਾ ਜੀ ਪਿਓਰ ਸਿਲਕ ਦੇ ਉੱਪਰ ਰੈਡੀ। ਕਾਫੀ ਇੱਥੇ ਮੈਸੇਜ ਹੁੰਦੇ ਨੇ ਕਿ ਦੀਦੀ, ਪਿਓਰ ਤੇ ਹਾਫ ਪਿਓਰ ਦਾ ਕੀ ਫਰਕ ਹੈ ਪ੍ਰਾਈਸ ਦਾ? ਤੇ ਪ੍ਰਾਈਸ ਦਾ ਫਰਕ ਪੈਂਦਾ ਜੀ, 3000 ਦਾ ਪ੍ਰਾਈਸ ਦਾ ਫਰਕ ਪੈ ਜਾਂਦਾ। ਜਿੰਨਾ ਵਧੀਆ ਆਪਾਂ ਫੈਬਰਿਕ ਲਾਵਾਂਗੇ, ਉਹਦੀ ਓਨਾ ਹੀ ਸਾਰਾ ਕੰਮ ਜਿਹੜਾ ਉੱਪਰ ਵਧੀਆ ਹੁੰਦਾ। ਹੁਣ ਜਿਵੇਂ ਇਹਦੀ ਅਗਰ ਆਪਾਂ ਡਾਈ ਦੀ ਗੱਲ ਕਰੀਏ ਤਾਂ ਕੈਮੀਕਲ ਡਾਈ ਹੁੰਦੀ, ਪਿਓਰ ਦੇ ਫੈਬਰਿਕ ਦੀ ਡਾਈ ਵੀ ਥੋੜੀ ਡਿਫਰੈਂਟ ਤਰੀਕੇ ਨਾਲ ਹੁੰਦੀ ਹੈ ਜੀ। ਤੇ ਇਸ ਤਰ੍ਹਾਂ ਰਹੇਗਾ ਆਪਣਾ ਨੈਕ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ, ਪੂਰਾ ਹੈਵੀ ਸੂਟ ਹੈ ਜੀ, ਪਾਰਟੀ ਵੇਅਰ ਸੂਟ ਹੈ। ਔਰ ਇਸ ਤਰ੍ਹਾਂ ਆਪਣੀਆਂ ਬਣੀਆਂ ਹੋਈਆਂ ਨੇ ਜੀ ਬਾਹਾਂ। ਬਾਹਾਂ ਦਾ ਮੈਂ ਤੁਹਾਨੂੰ ਦਿਖਾਉਣੀ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ ਬਾਹਾਂ ਦੇ ਉੱਪਰ। ਇਸ ਤਰ੍ਹਾਂ, ਇਸ ਤਰ੍ਹਾਂ ਬਹੁਤ ਸੋਹਣਾ ਫਲਾਵਰ ਬਣਿਆ ਹੋਇਆ ਔਰ ਤੁਸੀਂ ਵਰਕ ਬਿਲਕੁਲ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹੜਾ ਵਰਕ ਹੋਇਆ ਹੋਇਆ, ਨੀਟ ਐਂਡ ਕਲੀਨ ਸਾਡਾ ਵਰਕ ਮਿਲੇਗਾ ਤੁਹਾਨੂੰ। ਔਰ ਫੈਬਰਿਕ ਦੇ ਵਿੱਚ ਹਮੇਸ਼ਾ ਹੀ ਕੁਆਲਿਟੀ ਮਿਲੇਗੀ। ਕੱਲੇ ਫੈਬਰਿਕ ਦੇ ਵਿੱਚ ਵੀ ਨਹੀਂ, ਤੁਹਾਨੂੰ ਕੰਮ ਦੇ ਵਿੱਚ ਵੀ ਕੁਆਲਿਟੀ ਮਿਲੇਗੀ, ਚਾਹੇ ਉਹ ਹੈਂਡ ਵਰਕ ਹੈ, ਚਾਹੇ ਉਹ ਮਸ਼ੀਨ ਵਰਕ ਹੈ, ਚਾਹੇ ਉਹ ਬਲੌਕ ਪ੍ਰਿੰਟ ਹੈ, ਹਮੇਸ਼ਾ ਹੀ ਤੁਹਾਨੂੰ ਅੱਛੀ ਕੁਆਲਿਟੀ ਦਾ ਕੰਮ ਮਿਲੇਗਾ ਜੀ। ਤੇ ਪਿਓਰ ਸਿਲਕ ਦੇ ਉੱਪਰ ਆਪਾਂ ਇਹ ਰੈਡੀ ਕੀਤਾ। ਇਸ ਤਰ੍ਹਾਂ ਸੈਂਟਰ ਪੈਨਲ ਬਣਿਆ ਹੋਇਆ, ਘੇਰਾ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਘੇਰਾ ਹੈ ਜੀ ਆਪਣਾ। ਸੈਂਟਰ ਪੈਨਲ ਹੋ ਗਿਆ, ਘੇਰਾ ਹੋ ਗਿਆ। ਇਸ ਤਰ੍ਹਾਂ ਆਪਣੇ ਸੂਟ ਦੀ ਲੁੱਕ ਰਹੇਗੀ ਜੀ ਪੂਰੇ ਦੀ, ਚੈੱਕ ਕਰ ਸਕਦੇ ਹੋ ਤੁਸੀਂ। ਕਲਰ ਬਹੁਤ ਹੀ ਪਿਆਰਾ ਹੈ, ਉਹ ਯੈਲੋ ਪੀਲਾ ਕਲਰ ਹੈ ਕਿ ਅੱਖਾਂ ਦੇ ਵਿੱਚ ਬਿਲਕੁਲ ਨਹੀਂ ਵੱਜਦਾ ਹੈਗਾ, ਕਿਉਂਕਿ ਜਿਹੜੀ ਅਗਰ ਮੈਂ ਪਿਓਰ ਦੀ ਗੱਲ ਕਰਾਂ ਤਾਂ ਪਿਓਰ ਹਮੇਸ਼ਾ ਹੀ ਸੋਬਰ ਫੈਬਰਿਕ ਦੇ ਵਿੱਚ ਹੀ ਆਉਂਦੀ ਹੈ, ਕਿਉਂਕਿ ਪਿਓਰ ਦੇ ਉੱਪਰ ਇੰਨੀ ਜ਼ਿਆਦਾ ਸ਼ਾਈਨ ਨਹੀਂ ਹੁੰਦੀ। ਅਗਰ ਸ਼ਾਈਨ ਹੈ ਵੀ ਹੈ ਤਾਂ ਬੜੀ ਹੀ ਪਿਆਰੀ ਜਿਹੀ ਸ਼ਾਈਨ ਹੈ। ਸ਼ਾਈਨ ਹੈ ਵੀ ਔਰ ਨਹੀਂ ਵੀ, ਦੋਨੋਂ ਚੀਜ਼ਾਂ ਇਹਦੇ ਵਿੱਚ ਨੇ ਜੀ, ਕਿਉਂਕਿ ਬਹੁਤ ਪਿਆਰਾ ਲੱਗ ਰਿਹਾ ਜੀ ਇਹ ਪਿਓਰ ਦੇ ਫੈਬਰਿਕ ਤੇ ਬਣਿਆ ਹੋਇਆ ਵਾਲਾ ਡਿਜ਼ਾਈਨ। ਤੇ ਕਿਉਂਕਿ ਅਗਰ ਜੇ ਕਿਸੇ ਹੋਰ ਫੈਬਰਿਕ ਦੇ ਉੱਪਰ ਆਪਾਂ ਕਰਦੇ ਤਾਂ ਉਹਦੀ ਸ਼ਾਈਨ ਬਹੁਤ ਜ਼ਿਆਦਾ ਹੋਣੀ ਸੀ। ਇਹੀ ਅਗਰ ਆਪਾਂ ਨੈਚੁਰਲ ਕਰੇਪ ਦੇ ਉੱਪਰ ਕਰਦੇ ਤਾਂ ਇਹਦੀ ਸ਼ਾਈਨ ਜਿਹੜੀ ਡਿਫਰੈਂਟ ਹੋਣੀ ਸੀ। ਇਸ ਕਰਕੇ ਆਪਾਂ ਇਹ ਕੀਤਾ ਜੀ ਪਿਓਰ ਸਿਲਕ ਦੇ ਉੱਪਰ ਰੈਡੀ। ਦੇਖ ਸਕਦੇ ਹੋ ਤੁਸੀਂ, ਕਿਸੇ ਵੀ ਕਲਰ ਦੇ ਉੱਪਰ ਇਹ ਵਾਲਾ ਡਿਜ਼ਾਈਨ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਇਸ ਤਰ੍ਹਾਂ ਰਹੇਗਾ ਜੀ ਆਪਣਾ ਸਲਵਾਰ ਦੇ ਉੱਪਰ ਵਰਕ। ਸਲਵਾਰ ਆਪਾਂ ਰੱਖੀ ਜੀ ਸਟ੍ਰੇਟ ਸਲਵਾਰ ਇਹਦੇ ਨਾਲ, ਕਿਉਂਕਿ ਅੱਜ ਕੱਲ੍ਹ ਕਾਫੀ ਜ਼ਿਆਦਾ ਟ੍ਰੈਂਡ ਹੈ ਜੀ ਸਟ੍ਰੇਟ ਸਲਵਾਰ ਦਾ। ਬਾਕੀ ਤੁਸੀਂ ਸਾਨੂੰ ਦੱਸ ਸਕਦੇ ਹੋ, ਤੁਸੀਂ ਕੁੰਦੇ ਵਾਲੀ ਸਲਵਾਰ ਰੈਡੀ ਕਰਾਉਣਾ ਚਾਹੁੰਦੇ ਹੋ ਨਾ, ਸਟ੍ਰੇਟ ਕਰਵਾਉਣਾ ਚਾਹੁੰਦੇ ਹੋ, ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਜਿਹੜੀ ਸਲਵਾਰ ਹੈ ਉਹ ਰੈਡੀ ਕਰਾਂਗੇ। ਤੇ ਇਸ ਤਰ੍ਹਾਂ ਰਹੇਗਾ ਜੀ ਆਪਣਾ ਪਿਓਰ ਦਾ ਦੁਪੱਟਾ ਨਾਲ। ਦੁਪੱਟੇ ਤੋਂ ਤੁਸੀਂ ਤੁਹਾਨੂੰ ਦੇਖੇ ਨੇ, ਸਾਡੇ ਹਮੇਸ਼ਾ ਹੀ ਖੁੱਲੇ ਡੁੱਲੇ ਹੁੰਦੇ ਨੇ ਜੀ। ਹੁਣ ਤੁਸੀਂ ਇਹ ਦੁਪੱਟਾ ਦੇਖੋ, ਬਹੁਤ ਹੀ ਖੁੱਲਾ ਡੁੱਲਾ ਹੈ। ਬਾਕੀ ਕੁਝ ਲੈਸ ਲਾ ਕੇ ਖੁੱਲਾ ਹੋ ਜਾਂਦਾ, ਬਾਕੀ ਅਸੀਂ ਦੁਪੱਟਾ ਹਮੇਸ਼ਾ ਹੀ ਤੁਹਾਡੇ ਵਾਸਤੇ ਖੁੱਲਾ ਡੁੱਲਾ ਹੀ ਲੈਂਦੇ ਆ, ਕਦੀ ਵੀ ਕੋਈ ਦੁਪੱਟਾ ਘੱਟ ਨਹੀਂ ਲਿਆ ਹੈਗਾ। ਬਹੁਤ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ ਜੀ। ਦੁਪੱਟੇ ਉੱਪਰ ਆਪਾਂ ਲੈਸ ਜਿਹੜੀ ਐਡ ਔਨ ਕੀਤੀ ਆਪਣੇ ਵਰਕ ਨਾਲ ਦੀ, ਕਿ ਜੋ ਆਪਣੇ ਵਰਕ ਨੂੰ ਬਿਲਕੁਲ ਸੂਟ ਕਰਦੀ ਹੋਵੇ। ਇਸ ਤਰ੍ਹਾਂ ਸਿੱਪੀ ਦਾ ਕੰਮ ਹੈ ਉਹਦੇ ਲੈਸ ਵਿੱਚ, ਮੈਂ ਤੁਹਾਨੂੰ ਦਿਖਾਉਣੀ ਆ ਬਿਲਕੁਲ ਨੇੜੇ ਤੋਂ ਇਸ ਤਰ੍ਹਾਂ। ਤੇ ਦੇਖੋ, ਆਪਣੇ ਸਿੱਪੀ ਦਾ ਕੰਮ ਕੀਤਾ ਹੋਇਆ ਜੀ ਵਿੱਚ, ਇਸੇ ਤਰ੍ਹਾਂ ਹੀ ਆਪਣੀ ਸਿੱਪੀ ਜਿਹੜੀ ਸੂਟ ਦੇ ਵਿੱਚ ਆਪਾਂ ਐਡ ਔਨ ਕੀਤੀ ਹੋਈ ਹੈ ਜੀ। ਤੇ ਲਓ ਜੀ, ਇਹ ਤੁਹਾਨੂੰ ਦਿਖਾਇਆ ਪਿਓਰ ਸਿਲਕ ਦੇ ਉੱਪਰ।
ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਸੈਮੀ ਦੇ ਉੱਪਰ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਜਿਹੜੀ ਪ੍ਰਾਈਸ ਹੈ 3000 ਰੁਪਇਆ ਘੱਟ ਜਾਏਗਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਇਹ। ਇਹ ਕੀਤਾ ਹੋਇਆ ਜੀ ਆਪਾਂ ਰੈਡੀ ਪਿਓਰ ਖਾਦੀ ਸਿਲਕ ਦੇ ਉੱਪਰ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਜੀ ਪਿਓਰ ਖਾਦੀ ਸਿਲਕ। ਥੋੜਾ ਜਿਹਾ ਵੇਟ ਤਾਂ ਹੁੰਦਾ, ਬਟ ਸਟੱਫ ਜਿਨ੍ਹਾਂ ਨੇ ਪਿਓਰ ਵੇਅਰ ਕੀਤੀ ਹੁੰਦੀ ਉਹਨਾਂ ਨੂੰ ਸਿਰਫ ਪਿਓਰ ਹੀ ਚਾਹੀਦੀ ਹੈ, ਉਹ ਸੈਮੀ ਦੇ ਉੱਪਰ ਕੰਮ ਨਹੀਂ ਕਰਵਾਉਂਦੇ। ਇਸ ਤਰ੍ਹਾਂ ਰਹੇਗੀ ਜੀ ਪੂਰੀ ਹੈਵੀ ਬਾਜੂ। ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਆਏਗੀ ਆਪਣੇ ਸੂਟ ਦੀ। ਤੁਸੀਂ ਦੇਖ ਸਕਦੇ ਹੋ, ਕਲਰ ਦੀ ਅਗਰ ਮੈਂ ਗੱਲ ਕਰਾਂ ਤਾਂ ਬਹੁਤ ਪਿਆਰਾ ਕਲਰ ਲੱਗ ਰਿਹਾ ਔਰ ਵਰਕ ਬਹੁਤ ਹੀ ਜ਼ਿਆਦਾ ਗ੍ਰੇਸਫੁਲ ਹੈ ਜੀ। ਇਹ ਬਹੁਤ ਹੀ ਪਿਆਰਾ ਜਿਹਾ ਪਿੰਕ ਪੀਚ ਦੀ ਅਗਰ ਮੈਂ ਗੱਲ ਕਰਾਂ ਤਾਂ ਪਿੰਕ ਪੀਚ ਜਿਹਾ ਇਹ ਵਾਲਾ ਸ਼ੇਡ ਹੈ ਜੀ। ਬਹੁਤ ਸੋਹਣੀ ਸ਼ੇਡ ਹੈ ਜੀ, ਪਿੰਕ ਵੀ ਹੈ, ਪੀਚ ਵੀ ਹੈ, ਬਹੁਤ ਪਿਆਰਾ ਕਲਰ ਹੈ। ਇਸ ਤਰ੍ਹਾਂ ਦੀਆਂ ਹੈਵੀ ਬਾਜ਼ੂ ਨੇ ਜੀ, ਨੈਕ ਵੀ ਹੈਵੀ, ਬਾਜ਼ੂ ਵੀ ਹੈਵੀ। ਇੱਥੇ ਆਪਾਂ ਲੂਜ਼ ਬਾਜ਼ੂ ਰੱਖੀ ਹੋਈ, ਪਾਕਿਸਤਾਨੀ ਟਾਈਪ ਬਾਜ਼ੂ ਜਿਵੇਂ ਕਹਿੰਦੇ ਆਪਾਂ, ਤਾਂ ਪੂਰੀ ਹੈਵੀ ਬਾਜ਼ੂ ਬਣੀ ਹੋਈ, ਉੱਪਰ ਤੱਕ ਵਰਕ ਹੋਇਆ ਹੋਇਆ ਔਰ ਨੈਕ ਬਹੁਤ ਹੀ ਪਿਆਰਾ ਬਣਿਆ ਹੋਇਆ। ਇਸ ਤਰ੍ਹਾਂ ਰਹੇਗਾ ਜੀ ਆਪਣੇ ਘੇਰੇ ਦਾ ਕੰਮ। ਬਿਲਕੁਲ ਆਪਣੇ ਤੁਸੀਂ ਦੇਖ ਸਕਦੇ ਹੋ ਹਿੱਪ ਤੋਂ ਬਿਲਕੁਲ ਨੀਚੇ ਆਪਣੇ ਦੋ ਅੰਬੀਆਂ ਬਣੀਆਂ ਹੋਈਆਂ ਨੇ, ਬਹੁਤ ਹੀ ਜ਼ਿਆਦਾ ਸੋਹਣੀਆਂ ਬਣੀਆਂ ਨੇ। ਬਿਲਕੁਲ ਤੁਹਾਨੂੰ ਨੇੜੇ ਤੋਂ ਵਰਕ ਅਸੀਂ ਦਿਖਾ ਰਹੇ ਹਾਂ। ਵਰਕ ਦੀ ਤੁਸੀਂ ਗ੍ਰੇਸ ਚੈੱਕ ਕਰੋ, ਮਟੀਰੀਅਲ ਚੈੱਕ ਕਰੋ। ਹਮੇਸ਼ਾ ਹੀ ਹਰੇਕ ਚੀਜ਼ ਦੇ ਵਿੱਚ ਕੁਆਲਿਟੀ ਮਿਲੇਗੀ, ਚਾਹੇ ਉਹ ਮਟੀਰੀਅਲ ਹੋਵੇ, ਚਾਹੇ ਉਹ ਫੈਬਰਿਕ ਹੋਵੇ, ਚਾਹੇ ਉਹ ਪ੍ਰਿੰਟ ਸੂਟ ਹੋਣ। ਕੁਆਲਿਟੀ ਦੇ ਨਾਲ ਆਪਾਂ ਕੋਈ ਵੀ ਕੰਪਰੋਮਾਈਜ਼ ਜਿਹੜਾ ਨਹੀਂ ਕਰਦੇ ਹੈਗੇ ਜੀ। ਤੇ ਇਸ ਤਰ੍ਹਾਂ ਰਹੇਗੀ ਜੀ ਆਪਣੇ ਪੂਰੇ ਸੂਟ ਦੀ ਲੁੱਕ, ਮੈਂ ਤੁਹਾਨੂੰ ਦਿਖਾਉਣੀ ਆ। ਇਸ ਤਰ੍ਹਾਂ ਬਹੁਤ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ ਜੀ। ਪਿਓਰ ਖਾਦੀ ਸਿਲਕ ਦੇ ਉੱਪਰ ਆਪਾਂ ਇਹ ਰੈਡੀ ਕੀਤਾ ਜੀ। ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਪਿਓਰ ਨਾਲੋਂ ਅਗਰ ਤੁਸੀਂ ਸੈਮੀ ਤੇ ਕਰਾਓਗੇ 3000 ਰੁਪਇਆ ਪ੍ਰਾਈਸ ਜਿਹੜਾ ਘੱਟ ਜਾਏਗਾ। ਅਗਰ ਤੁਸੀਂ ਪਿਓਰ ਹੀ ਲਾਈਕ ਕਰਦੇ ਫਿਰ ਤੁਸੀਂ ਪਿਓਰ ਵੱਲ ਹੀ ਜਾਇਓ, ਫਿਰ ਤੁਸੀਂ ਸੈਮੀ ਵੱਲ ਨਾ ਜਾਇਓ, ਕਿਉਂਕਿ ਜਿਹੜੀਆਂ ਭੈਣਾਂ ਪਿਓਰ ਵੇਅਰ ਕਰਦੀਆਂ ਨੇ ਉਹ ਜਿਹੜੀਆਂ ਆਪਣਾ ਕਹਿ ਦਈਏ ਕਿ ਸੈਮੀ ਹਾਫ ਪਿਓਰ ਨਹੀਂ ਵੇਅਰ ਕਰ ਸਕਦੀਆਂ। ਬਾਕੀ ਅੱਜ ਕੱਲ ਪਿਓਰ ਦਾ ਫੈਬਰਿਕ, ਅਗਰ ਮੈਂ ਸੈਮੀ ਦੀ ਗੱਲ ਕਰਾਂ ਤਾਂ ਸੈਮੀ ਦਾ ਫੈਬਰਿਕ ਵੀ ਬਹੁਤ ਹੀ ਜ਼ਿਆਦਾ ਵਧੀਆ ਆ ਰਿਹਾ। ਤੇ ਇਸ ਤਰ੍ਹਾਂ ਰਹੇਗੀ ਜੀ ਇਹਦੀ ਪਲੇਨ ਬਾਟਮ। ਬਾਟਮ ਆਪਾਂ ਪਲੇਨ ਰੱਖੀ ਹੋਈ ਹੈ, ਬਾਟਮ ਦੇ ਉੱਪਰ ਆਪਾਂ ਕੋਈ ਕੰਮ ਨਹੀਂ ਕੀਤਾ ਕਿਉਂਕਿ ਆਪਣਾ ਸੂਟ ਆਲਰੇਡੀ ਬਹੁਤ ਜ਼ਿਆਦਾ ਹੈਵੀ ਹੈ ਤੇ ਇਹ ਸਾਰੇ ਇੱਕ ਹੀ ਭੈਣ ਦੇ ਸੂਟ ਨੇ, ਇਸ ਕਰਕੇ ਇੱਕ ਬਾਟਮ ਦੇ ਉੱਪਰ ਆਪਾਂ ਵਰਕ ਕੀਤਾ ਹੋਇਆ, ਦੂਸਰੀ ਦੇ ਉੱਪਰ ਆਪਾਂ ਵਰਕ ਨਹੀਂ ਕੀਤਾ ਹੋਇਆ। ਤੇ ਇਹ ਰਹੇਗੀ ਜੀ ਆਪਣਾ ਦੁਪੱਟਾ। ਦੁਪੱਟੇ ਉੱਪਰ ਤੁਸੀਂ ਲੈਸ ਦੇਖ ਸਕਦੇ ਹੋ। ਜਿਸ ਤਰ੍ਹਾਂ ਸਾਡੇ ਸੂਟ ਦੇ ਵਿੱਚ ਕੰਮ ਹੋਇਆ ਉਸੇ ਤਰ੍ਹਾਂ ਹੀ ਆਪਾਂ ਦੁਪੱਟੇ ਦੇ ਉੱਪਰ ਲੈਸ ਜਿਹੜੀ ਐਡ ਔਨ ਕੀਤੀ ਹੋਈ ਹੈ। ਬਹੁਤ ਹੀ ਖੁੱਲਾ ਡੁੱਲਾ ਦੁਪੱਟਾ ਹੈ ਜੀ, ਪਿਓਰ ਦਾ ਦੁਪੱਟਾ ਮਿਲੇਗਾ ਤੁਹਾਨੂੰ ਹੈਂਡ ਵਰਕ ਦੇ ਸੂਟ ਦੇ ਨਾਲ। ਬਾਕੀ ਤੁਹਾਡੀ ਚੁਆਇਸ ਰਹੇਗੀ ਤੁਸੀਂ ਕਿਸ ਤਰ੍ਹਾਂ ਦਾ ਫੈਬਰਿਕ ਲਾਈਕ ਕਰਦੇ ਹੋ, ਕਿਸ ਤਰ੍ਹਾਂ ਦਾ ਤੁਸੀਂ ਵਰਕ ਲਾਈਕ ਕਰਦੇ ਹੋ। ਤੁਸੀਂ ਸਾਨੂੰ ਕੋਈ ਵੀ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਸਕਰੀਨ ਉੱਪਰ WhatsApp number show ਹੋ ਰਿਹਾ। ਤੇ ਅੱਜ ਮੈਂ ਤੁਹਾਨੂੰ ਸਾਰੀਆਂ ਭੈਣਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਫੋਨ ਦੇ ਉੱਪਰ ਸਿੰਪਲ ਕਾਲ ਜਿਹੜੀ ਨਹੀਂ ਲੱਗਦੀ ਹੈਗੀ, ਮੈਂ ਓਨਲੀ WhatsApp ਹੀ ਮੇਰੇ ਫੋਨ ਦੇ ਉੱਪਰ ਚੱਲਦਾ। ਪਲੀਜ਼ ਸਿੰਪਲ ਕਾਲ ਮੈਨੂੰ ਤੁਸੀਂ ਨਾ ਕਰਿਆ ਕਰੋ, ਫਿਰ ਕਾਫੀ ਮੈਸੇਜ ਆਉਂਦੇ ਨੇ ਕਿ ਅਮਨ ਤੁਹਾਨੂੰ ਫੋਨ ਟਰਾਈ ਕਰ ਰਿਹਾ, ਤੁਹਾਡਾ ਫੋਨ ਲੱਗ ਨਹੀਂ ਰਿਹਾ। ਮੇਰੇ ਫੋਨ ਦੇ ਉੱਪਰ ਸਿੰਪਲ ਕਾਲ ਜਿਹੜੀ ਨਹੀਂ ਲੱਗਦੀ, ਇਸ ਕਰਕੇ ਤੁਸੀਂ ਮੈਨੂੰ WhatsApp ਤੇ ਹੀ ਮੈਸੇਜ ਕਰਿਆ ਕਰੋ। ਤੇ ਲਓ ਜੀ, ਅਗਲਾ ਸੂਟ ਇਹ ਰਹੇਗਾ ਜੀ ਆਰੀ ਵਰਕ ਦੇ ਉੱਪਰ।
ਇਹ ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ, ਇਸ ਤਰ੍ਹਾਂ ਨੈਕ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਤੇ ਇਸ ਤਰ੍ਹਾਂ ਆਪਣੀਆਂ ਬਾਹਾਂ ਬਣੀਆਂ ਹੋਈਆਂ ਨੇ। ਬਾਹਾਂ ਦੇ ਉੱਪਰ ਇਸ ਤਰ੍ਹਾਂ ਡਿਜ਼ਾਈਨ ਆਪਾਂ ਨੇ ਕੀਤਾ ਹੋਇਆ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਆਪਾਂ ਇਹ ਵਾਲਾ ਡਿਜ਼ਾਈਨ ਕਾਫੀ ਸੂਟਾਂ ਦੇ ਉੱਪਰ ਕਲਰ ਦੇ ਉੱਪਰ ਬਣਾ ਚੁੱਕੇ ਹਾਂ, ਜਿਵੇਂ ਆਫ ਵਾਈਟ ਦੇ ਉੱਪਰ ਬਣਾਇਆ ਹੋਇਆ ਆਪਾਂ ਨੇ, ਔਰ ਆਪਾਂ ਨੇ ਪਰਪਲ ਦੇ ਉੱਪਰ ਬਣਾਇਆ ਹੋਇਆ, ਹਨਾ। ਚਾਹੇ ਤੁਸੀਂ ਕਰੇਪ ਤੇ ਬਣਾ ਸਕਦੇ ਹੋ, ਚਾਹੇ ਤੁਸੀਂ ਕਾਟਨ ਦੇ ਉੱਪਰ ਬਣਾ ਸਕਦੇ ਹੋ, ਤੁਹਾਡੀ ਚੋਇਸ ਰਹੇਗੀ। ਤੇ ਇਸ ਨਾਲ ਬਾਟਮ ਰਹੇਗੀ ਜੀ ਇਹ ਵਾਲੀ। ਬਾਟਮ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਵਰਕ ਕੀਤਾ ਹੋਇਆ, ਔਰ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ ਇਹਦੇ ਨਾਲ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੱਖਿਆ ਆਪਾਂ, ਟੈਬੀ ਦਾ ਦੁਪੱਟਾ ਰੱਖਿਆ। ਟੈਬੀ ਦਾ ਦੁਪੱਟਾ ਆਪਾਂ ਇੱਥੇ ਤਾਂ ਰੱਖਿਆ ਕਿ ਅਗਰ ਆਪਾਂ ਇੱਥੇ ਪਿਓਰ ਕਮਲ ਚਨੌਨ ਦਾ ਦੁਪੱਟਾ ਐਡ ਕਰਦੇ ਤਾਂ ਕਿਤੇ ਨਾ ਕਿਤੇ ਥੋੜਾ ਜਿਹਾ ਦੁਪੱਟਾ ਜਿਹੜਾ ਕਲਰ ਦਾ ਚੇਂਜ ਰਹਿਣਾ ਸੀ, ਕਿਉਂਕਿ ਜਿਹੜਾ ਕਾਟਨ ਦੀ ਗੱਲ ਕਰਾਂ ਤਾਂ ਕਾਟਨ ਦੇ ਫੈਬਰਿਕ ਦੇ ਉੱਪਰ ਕਲਰ ਹੋਰ ਆਉਂਦਾ ਔਰ ਪਿਓਰ ਦੇ ਉੱਪਰ ਜਿਹੜਾ ਕਲਰ ਹੈ ਉਹ ਹੋਰ ਹੁੰਦਾ ਹੈ ਜੀ। ਬਹੁਤ ਸੋਹਣਾ ਇਹ ਵੀ ਆਪਣਾ ਸੂਟ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਅਗਰ ਤੁਸੀਂ ਥ੍ਰੈਡ ਵਰਕ ਲਾਈਕ ਕਰਦੇ ਹੋ, ਆਰੀ ਵਰਕ ਤਾਂ ਲਾਈਕ ਕਰਦੇ, ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ ਜੀ। ਵਰਕ ਤੁਸੀਂ ਚੈੱਕ ਕਰੋ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਹੈ। ਤੇ ਅਗਲਾ ਸੂਟ, ਇਹ ਸੂਟ ਅਸੀਂ ਇੰਨੇ ਕੁ ਜ਼ਿਆਦਾ ਬਣਾ ਚੁੱਕੇ ਆ, ਇੰਨੇ ਕੁ ਜ਼ਿਆਦਾ ਬਣਾ ਚੁੱਕੇ ਆ ਨਾ, ਹਜੇ ਤੱਕ ਵੀ ਸਾਡਾ ਇਹ ਡਿਜ਼ਾਈਨ ਜਿਹੜਾ ਰਿਪੀਟ ਤੇ ਰਿਪੀਟ, ਰਿਪੀਟ ਤੇ ਰਿਪੀਟ ਹੋ ਰਿਹਾ। ਹਾਂ, ਇੱਕ ਗੱਲ ਹੋਰ ਕਿ ਸਭ ਨੂੰ ਕਲਰ ਹੀ ਸੇਮ ਪਸੰਦ ਆ ਰਿਹਾ। ਜਿਹੜਾ ਆਪਾਂ ਕਲਰ ਰੈਡੀ ਕੀਤਾ ਤੇ ਸਾਰੇ ਹੀ ਇਸ ਕਲਰ ਨੂੰ ਬਹੁਤ ਜ਼ਿਆਦਾ ਲਾਈਕ ਕਰ ਰਹੇ ਨੇ। ਹੁਣ ਤੁਸੀਂ ਕੰਮ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਜਿਹਾ ਵੀ ਨੇ ਸ਼ੇਪ ਨੈਕ ਬਣਿਆ ਹੋਇਆ ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬਹੁਤ ਹੀ ਪਿਆਰੇ ਜਿਹੇ ਬੂਟੇ ਬਣੇ ਹੋਏ ਨੇ। ਬੂਟੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ, ਸਿੱਪੀ ਦੇ ਬਣੇ ਹੋਏ ਨੇ, ਦਬਕਾ ਐਡ ਕੀਤਾ ਗਿਆ ਹਨਾ। ਤੇ ਇਹਦੇ ਵਿੱਚ ਪਰਲ ਆਪਾਂ ਨੇ ਦੋ ਤਰ੍ਹਾਂ ਦਾ ਐਡ ਕੀਤਾ ਹੋਇਆ, ਛੋਟਾ ਔਰ ਵੱਡਾ ਪਰਲ। ਤੇ ਇਸ ਤਰ੍ਹਾਂ ਆਪਾਂ ਘੇਰੇ ਦੇ ਉੱਪਰ ਬਹੁਤ ਸੋਹਣੀ ਲੈਸ਼ ਐਡ ਕੀਤੀ ਹੋਈ, ਕਿਉਂਕਿ ਘੇਰੇ ਦੇ ਉੱਪਰ ਆਪਾਂ ਜਿਹੜਾ ਵਰਕ ਹੈ ਉਹ ਨਹੀਂ ਕੀਤਾ, ਪਰ ਲੈਸ਼ ਨਾਲ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਆ ਰਹੀ ਹੈ ਸਾਡੇ ਸੂਟ ਦੇ ਉੱਪਰ। ਤੇ ਇਸ ਤਰ੍ਹਾਂ ਪੂਰੇ ਸੂਟ ਦੀ ਲੁੱਕ ਰਹੇਗੀ ਜੀ। ਇਸ ਤਰ੍ਹਾਂ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ। ਇਹ ਆਪਾਂ ਕੀਤਾ ਹੋਇਆ ਜੀ ਨੈਚੁਰਲ ਕਰੇਪ ਦੇ ਉੱਪਰ ਰੈਡੀ। ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਅਗਰ ਤੁਸੀਂ ਐਜ਼ it ਕਰਵਾਓਗੇ ਤਾਂ ਬਹੁਤ ਪਿਆਰਾ ਲੱਗੇਗਾ, ਕਿਉਂਕਿ ਸੋਹਣਾ ਇਹਦੇ ਉੱਪਰ ਹੀ ਲੱਗ ਰਿਹਾ ਜ਼ਿਆਦਾ, ਆਫ ਵਾਈਟ ਦੇ ਉੱਪਰ ਹੀ। ਇਹ ਆਪਾਂ ਜਿਹੜਾ ਪਹਿਲਾ ਪੀਸ ਰੈਡੀ ਕੀਤਾ ਸੀ ਆਪਣੀ ਭੈਣ ਦਾ, ਉਹਦਾ ਆਪਾਂ ਇਹ ਸੇਮ ਕਲਰ ਦੇ ਉੱਪਰ ਰੈਡੀ ਕੀਤਾ ਸੀ, ਪਰ ਦੁਪੱਟਾ ਉਹਦੇ ਨਾਲ ਆਪਾਂ ਕੰਟਰਾਸਟ ਰੱਖਿਆ ਹੋਇਆ ਸੀ। ਉਹਦੇ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ ਸੀ ਬਿਲਕੁਲ ਪਿਓਰ ਰੈੱਡ ਕਲਰ ਦਾ, ਤੇ ਉਹ ਵੀ ਬਹੁਤ ਪਿਆਰੀ ਚੀਜ਼ ਬਣੀ ਹੋਈ ਸੀ। ਪਰ ਹੁਣ ਥੋੜੇ ਜਿਹੜਾ ਆਪਾਂ ਸੂਟ ਰੈਡੀ ਕੀਤੇ ਨੇ, ਇਹ ਸਾਰੀਆਂ ਭੈਣਾਂ ਕਹਿੰਦੀਆਂ ਕਿ ਸਾਨੂੰ ਦੁਪੱਟਾ ਅਮਨ ਨਾਲ ਦਾ ਹੀ ਚਾਹੀਦਾ। ਹਜੇ ਵੀ ਇਹਦੇ ਨਾਲ ਦੇ ਕਾਫੀ ਸੂਟ ਬਣ ਰਹੇ ਨੇ ਤੇ ਕਾਫੀ ਸੂਟ ਸਾਡੇ ਹਜੇ ਪਏ ਨੇ ਜਿਹੜੇ ਆਪਾਂ ਰੈਡੀ ਕਰਵਾਉਣੇ ਨੇ ਜੀ। ਤੇ ਸਲਵਾਰ ਇਹਦੇ ਨਾਲ ਰਹੇਗੀ ਜੀ ਪਲੇਨ, ਸਲਵਾਰ ਦੇ ਉੱਪਰ ਕੋਈ ਕੰਮ ਨਹੀਂ। ਕੁਝ ਭੈਣਾਂ ਲਾਈਕ ਕਰਦੀਆਂ ਨੇ ਸਲਵਾਰ ਦੇ ਉੱਪਰ ਕੰਮ ਤੇ ਕੁਝ ਭੈਣਾਂ ਨਹੀਂ ਲਾਈਕ ਕਰਦੀਆਂ, ਇਸ ਕਰਕੇ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਆਪਾਂ ਕੰਮ ਜਿਹੜਾ ਕਰਦੇ ਹਾਂ। ਤੇ ਹੁਣ ਤੁਸੀਂ ਇਹਦਾ ਦੁਪੱਟਾ ਦੇਖੋ, ਜਿਹੜੀ ਸਾਰਿਆਂ ਨਾਲ ਜਿਹੜੀ ਗ੍ਰੇਸ ਹੈ ਉਹ ਹੈਗੀ ਜੀ ਦੁਪੱਟੇ ਦੀ। ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਸਿੱਪੀ ਦਾ ਕੰਮ ਰਹੇਗਾ, ਪੂਰੇ ਹੈਵੀ ਜਿਹੜੇ ਫਲਾਵਰ ਵਿੱਚ ਬਣੇ ਹੋਏ ਨੇ। ਕੁਝ ਤੁਹਾਨੂੰ ਇਹ ਨਹੀਂ ਹੋਗਾ ਵੀ ਘੱਟ ਕੁਆਂਟੀਟੀ ਦੇ ਵਿੱਚ ਕੰਮ ਮਿਲੇਗਾ ਹਨਾ।
ਬਹੁਤ ਪਿਆਰੇ ਬੂਟੇ ਬਣੇ ਹੋਏ ਨੇ। ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ ਤੇ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਦੁਪੱਟਾ, ਹੈਵੀ ਲੱਗ ਰਿਹਾ ਪੂਰਾ। ਤੁਸੀਂ ਕਿਸੇ ਵੀ ਫੰਕਸ਼ਨ ਦੇ ਉੱਪਰ ਵੇਅਰ ਕਰ ਸਕਦੇ ਹੋ, ਬਹੁਤ ਪਿਆਰੀ ਲੁੱਕ ਆਏਗੀ। ਜੈਂਟਲੀ ਜੀ ਸੋਬਰ ਇਹ ਪੀਸ ਬਣਿਆ ਹੋਇਆ, ਸਰਦਾਰੀ ਲੁੱਕ ਤੁਹਾਡੇ ਸੂਟ ਦੀ ਆਏਗੀ ਜੀ ਪ੍ਰੋਪਰ, ਕਿਉਂਕਿ ਲਾਈਟ ਕਲਰ ਹਮੇਸ਼ਾ ਹੀ ਸਾਡੀ ਖੂਬਸੂਰਤੀ ਨੂੰ ਵਧਾਉਂਦੇ ਨੇ ਜੀ। ਕਈ ਵਾਰ ਆਪਾਂ ਡਾਰਕ ਵੇਅਰ ਕਰ ਲੈਂਦੇ ਤਾਂ ਇਦਾਂ ਹੁੰਦਾ ਵੀ ਹਾਏ ਯਾਰ, ਡਾਰਕ ਵੇਅਰ ਕਰ ਕਰਕੇ ਆਪਾਂ ਅੱਕ ਚੁੱਕੇ ਹਾਂ ਨਾ, ਤੇ ਇਸ ਕਰਕੇ ਦਿਲ ਹੁੰਦਾ ਵੀ ਥੋੜਾ ਲਾਈਟ ਜਿਹੜਾ ਆਪਾਂ ਕਲਰ ਉਹ ਆਪਣੇ ਵਾਸਤੇ ਰੈਡੀ ਕਰਵਾਈਏ। ਹੁਣ ਦੁਪੱਟਾ ਤੁਸੀਂ ਦੇਖੋ, ਬਹੁਤ ਪਿਆਰਾ ਖੁੱਲਾ ਡੁੱਲਾ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ ਜੀ। ਜਿਵੇਂ ਤੁਸੀਂ ਬੁੱਕਲ ਮਾਰ ਕੇ ਲੈਣਾ ਲਾਈਕ ਕਰਦੇ, ਤੁਸੀਂ ਬੁੱਕਲ ਮਾਰ ਕੇ ਵੀ ਲੈ ਸਕਦੇ ਹੋ। ਤੇ ਬਹੁਤ ਪਿਆਰਾ ਵਰਕ ਹੋਇਆ ਹੋਇਆ ਜੀ। ਬਿਲਕੁਲ ਨੇੜੇ ਤੋਂ ਤੁਹਾਨੂੰ ਇੱਕ ਮੈਂ ਫਲਾਵਰ ਦਿਖਾਉਣੀ, ਤੁਸੀਂ ਦੇਖਿਓ, ਬਹੁਤ ਜ਼ਿਆਦਾ ਸੋਹਣਾ ਵਰਕ ਹੈ ਜੀ। ਸਿੱਪੀ ਔਰ ਪਰਲ ਦਾ ਜਿਹੜਾ ਮੋਤੀ ਦਾ ਕੰਮ ਕੀਤਾ ਗਿਆ ਕਾਪਰ ਕਲਰ ਦਾ, ਤਾਂ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਇਹ ਤੁਸੀਂ ਸੈਮੀ ਦੇ ਉੱਪਰ ਆਪਾਂ ਰੈਡੀ ਕੀਤਾ, ਤੁਸੀਂ ਪਿਓਰ ਦੇ ਵੀ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਆਪਾਂ ਰੈਡੀ ਕਰਾਂਗੇ ਜੀ। ਬਾਕੀ ਅਗਰ ਤੁਸੀਂ ਪ੍ਰਾਈਸ ਬਾਰੇ ਗੱਲ ਕਰੋਗੇ ਤਾਂ ਪ੍ਰਾਈਸ ਤੁਹਾਨੂੰ ਮੈਂ ਜਿਹੜੇ ਸੂਟ ਜਿੱਦਾਂ ਹੈਗੇ ਨੇ ਉਹਨਾਂ ਦੀ ਪ੍ਰਾਈਸ ਉਦਾਂ ਹੀ ਮੈਂਸ਼ਨ ਕਰਾਂਗੀ। ਜਿਹੜੇ ਸੂਟ ਆਪਾਂ ਸਟਿਚਿੰਗ ਕੀਤੇ ਹੋਏ ਦਿਖਾਉਂਦੇ ਆ, ਤੁਹਾਨੂੰ ਸਟਿਚਿੰਗ ਨਾਲ ਉਹਦੀ ਪ੍ਰਾਈਸ ਮੈਂਸ਼ਨ ਕਰਾਂਗੇ। ਜਿਹੜੇ ਵਿਦਆਊਟ ਸਟਿਚਿੰਗ ਦਿਖਾਉਂਦੇ ਆ, ਉਹ ਆਪਾਂ ਤੁਹਾਨੂੰ ਵਿਦਆਊਟ ਸਟਿਚਿੰਗ ਹੀ ਮੈਂਸ਼ਨ ਕਰਾਂਗੇ। ਲਓ ਜੀ, ਇਹ ਦੋਨੋਂ ਡਿਜ਼ਾਈਨ ਔਰ ਦੋਨੋਂ ਕਲਰ ਸਾਡੇ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੇ ਨੇ ਜੀ। ਬਹੁਤ ਸੂਟ ਆਪਾਂ ਬਣਾ ਚੁੱਕੇ ਹਾਂ। ਜਿਹੜੀਆਂ ਭੈਣਾਂ ਵੀਡੀਓਜ਼ ਪਹਿਲੇ ਦਿਨ ਤੋਂ ਦੇਖਦੀਆਂ, ਉਹਨਾਂ ਨੂੰ ਸਾਰੀਆਂ ਨੂੰ ਪਤਾ ਹੈ ਕਿ ਆਪਾਂ ਇਹ ਵਾਲੇ ਡਿਜ਼ਾਈਨ ਔਰ ਇਹ ਵਾਲੇ ਜਿਹੜਾ ਆਫ ਵਾਈਟ ਤੁਹਾਨੂੰ ਪਹਿਲਾਂ ਦਿਖਾਇਆ ਕਰੀਮੀ ਸ਼ੇਡ, ਬਹੁਤ ਡਿਜ਼ਾਈਨ ਆਪਾਂ ਰੈਡੀ ਕਰ ਚੁੱਕੇ ਹਾਂ। ਤਾਂ ਬੜੀ ਖੁਸ਼ੀ ਹੁੰਦੀ ਜਦੋਂ ਤੁਹਾਨੂੰ ਸਾਡੇ ਬਣਾਏ ਹੋਏ ਡਿਜ਼ਾਈਨ ਜਿਹੜੇ ਪਸੰਦ ਆਉਂਦੇ ਨੇ। ਹੁਣ ਤੁਸੀਂ ਇਹ ਚੈੱਕ ਕਰ ਸਕਦੇ ਹੋ, ਬਹੁਤ ਹੈਵੀ ਨੈਕ ਬਣਿਆ ਹੋਇਆ ਜੀ ਇਹਦਾ। ਹੈਵੀ ਮੀਨਸ ਇਦਾਂ ਨਹੀਂ ਕਿ ਤੁਹਾਨੂੰ ਵੇਅਰ ਕਰਨ ਦੇ ਵਿੱਚ ਕਾਫੀ ਹੈਵੀ, ਇਹਦਾ weight ਜ਼ਿਆਦਾ ਲੱਗੇਗਾ, ਬਿਲਕੁਲ ਵੀ ਨਹੀਂ। ਤੁਸੀਂ ਦੇਖਣ ਨੂੰ ਦੇਖ ਰਹੇ ਕਿ ਸੂਟ ਬਹੁਤ ਹੈਵੀ, ਬਟ ਇਹਦੇ ਉੱਪਰ ਜਿਹੜਾ ਆਪਾਂ ਮਟੀਰੀਅਲ ਐਡ ਆਨ ਕਰਦੇ ਹਾਂ, ਅੱਛੀ ਕੁਆਲਿਟੀ ਦਾ ਹੁੰਦਾ ਔਰ ਲਾਈਟ weight ਹੁੰਦਾ। ਔਰ ਫੈਬਰਿਕ ਦੀ ਮੈਂ ਗੱਲ ਕਰਾਂ ਤਾਂ ਫੈਬਰਿਕ ਰਹੇਗਾ ਜੀ ਕੀਵੀ ਸਿਲਕ। ਕੀਵੀ ਸਿਲਕ ਵੀ ਬਹੁਤ ਪਿਆਰਾ ਫੈਬਰਿਕ ਹੈ, ਬਹੁਤ ਜ਼ਿਆਦਾ ਸੌਫਟਨੈਸ ਹੈ ਜੀ ਕੀਵੀ ਸਿਲਕ ਦੇ ਵਿੱਚ। ਇਸ ਤਰ੍ਹਾਂ ਆਪਾਂ ਮਹਿਰੂਨ ਕਲਰ ਦਾ ਪੈਚ ਐਡ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਬਾਹਾਂ। ਦੇਖੋ, ਬਹੁਤ ਹੀ ਪਿਆਰਾ ਜਿਹਾ ਮਹਿਰੂਨ, ਡਾਰਕ ਮਹਿਰੂਨ ਆਪਾਂ ਨੇ ਇਹਦੇ ਵਿੱਚ ਪੈਚ ਐਡ ਕੀਤਾ। ਤੇ ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਕੰਮ ਰਹੇਗਾ, ਸੈਂਟਰ ਪੈਨਲ ਬਣਿਆ ਹੋਇਆ ਔਰ ਇਸ ਤਰ੍ਹਾਂ ਆਪਣਾ ਘੇਰੇ ਦੇ ਉੱਪਰ ਕੰਮ ਰਹੇਗਾ ਜੀ। ਚੈੱਕ ਕਰੋ, ਬਹੁਤ ਹੈਵੀ ਕੰਮ ਹੈ ਜੀ। ਤੇ ਇਸ ਤਰ੍ਹਾਂ ਆਪਾਂ ਸਟਿਚਿੰਗ ਕੀਤੀ ਹੋਈ ਹੈ। ਜਿਸ ਵੀ ਸੂਟ ਦੇ ਵਿੱਚ ਆਪਾਂ ਕੋਈ ਕਲਰ ਕੰਟਰਾਸਟ ਕਰਦੇ ਹਾਂ ਤਾਂ ਉਹਦੀ ਪੇਸਟਿੰਗ ਆਪਾਂ ਹਮੇਸ਼ਾ ਹੀ ਕਲਰ ਕੰਟਰਾਸਟ ਦੇ ਅਕੋਰਡਿੰਗ ਹੀ ਕਰਦੇ ਹਾਂ। ਹੁਣ ਜਿਵੇਂ ਤੁਹਾਨੂੰ ਇਹ ਸੂਟ ਦਿਖਾਏ ਨੇ, ਇਹਨਾਂ ਦੀ ਸਾਰਿਆਂ ਦੀ ਜਿਹੜੀ ਆਪਾਂ ਨੇ ਸਟਿਚਿੰਗ ਕੀਤੀ ਹੋਈ, ਇਸ ਤਰ੍ਹਾਂ ਟਿਸ਼ੂ ਐਡ ਔਨ ਕੀਤਾ ਹੋਇਆ, ਠੀਕ ਹੈ ਜੀ, ਇਸ ਤਰ੍ਹਾਂ, ਕਿਉਂਕਿ ਇਹਦੇ ਨਾਲ ਸੂਟ ਦੀ ਗ੍ਰੇਸ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣਦੀ ਹੈ। ਤੇ ਜਿਵੇਂ ਹੁਣ ਇਹ ਕਲਰਫੁਲ ਹੈ, ਇਹਦੇ ਵਿੱਚ ਆਪਾਂ ਪੈਚ ਮਹਿਰੂਨ ਦਾ ਐਡ ਕੀਤਾ ਤੇ ਆਪਾਂ ਪੇਸਟਿੰਗ ਪੱਟੀ ਵੀ ਜਿਹੜੀ ਮਹਿਰੂਨ ਕਲਰ ਦੀ ਐਡ ਔਨ ਕੀਤੀ ਹੋਈ ਹੈ। ਇਹਦਾ ਤੁਹਾਨੂੰ ਦੱਸਾਂ ਕਿ ਸੂਟ ਦੀ ਲੁੱਕ ਬਹੁਤ ਸੋਹਣੀ ਲੱਗਦੀ ਹੈ, ਸੂਟ ਬਹੁਤ ਹੀ ਪਿਆਰਾ ਖੜਿਆ ਖੜਿਆ ਜਿਹਾ ਰਹਿੰਦਾ। ਤੇ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਆਪਣੀ ਹਿੱਪ ਤੱਕ ਇਸ ਤਰ੍ਹਾਂ ਵਰਕ ਰਹੇਗਾ ਔਰ ਸੈਂਟਰ ਪੈਨਲ ਜਿਹੜਾ ਬਣਿਆ ਹੋਇਆ ਜੀ। ਤੇ ਇੱਕ ਆਪਾਂ ਰੱਖਿਆ ਹੋਇਆ ਜੀ ਇਹਦੇ ਨਾਲ ਟਰਾਊਜ਼ਰ, ਇਸ ਤਰ੍ਹਾਂ ਟਰਾਊਜ਼ਰ ਦੇ ਉੱਪਰ ਵੀ ਵਰਕ ਰਹੇਗਾ, ਤੁਸੀਂ ਚੈੱਕ ਕਰ ਸਕਦੇ ਹੋ।
ਤੇ ਇੱਕ ਆਪਾਂ ਇਹਦੇ ਨਾਲ ਸਲਵਾਰ ਰੈਡੀ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। ਅਗਰ ਤੁਸੀਂ ਓਨਲੀ ਸਲਵਾਰ ਸੂਟ ਹੀ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ। ਅਗਰ ਤੁਸੀਂ ਪ੍ਰੋਪਰ ਜਿੱਦਾਂ ਬਣਿਆ ਹੋਇਆ ਟਰਾਊਜ਼ਰ ਵੀ ਹੈ ਨਾ, ਸਲਵਾਰ ਵੀ, ਤੁਸੀਂ ਸਾਨੂੰ ਉਹਦਾ ਪ੍ਰਾਈਸ ਵੀ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਇਸ ਤਰ੍ਹਾਂ ਰਹੇਗਾ ਜੀ ਨਾਲ ਪਿਓਰ ਦਾ ਦੁਪੱਟਾ। ਦੁਪੱਟਾ ਸਾਡਾ ਬਹੁਤ ਪਿਆਰਾ ਰੈਡੀ ਹੋਇਆ ਕਿ ਜਿਹੜੀ ਆਪਾਂ ਲੈਸ ਐਡ ਕੀਤੀ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਦੁਪੱਟੇ ਤੁਸੀਂ ਲੈਸ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣੀ ਲੈਸ ਔਰ ਅੱਛੀ ਕੁਆਲਿਟੀ ਦੀ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਸਾਡੇ ਕੋਲ ਆ ਕੇ ਤੁਹਾਨੂੰ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਨਾ ਪਏਗਾ, ਤੁਹਾਨੂੰ ਅੱਛੀ ਕੁਆਲਿਟੀ ਹੀ ਅਸੀਂ ਤੁਹਾਨੂੰ ਦਵਾਂਗੇ ਜੀ। ਕਿਉਂਕਿ ਅੱਜ ਕੱਲ੍ਹ ਦੇਖੋ ਆਨਲਾਈਨ ਬਿਜ਼ਨਸ ਦੇ ਵਿੱਚ ਇੱਕ ਆਪਣਾ ਨਾਮ ਬਣਾਉਣਾ, ਇੱਕ ਆਪਣੀ ਜਗ੍ਹਾ ਬਣਾਉਣੀ ਬਹੁਤ ਜ਼ਿਆਦਾ ਟਫ ਹੋ ਚੁੱਕਿਆ ਹੈ। ਅਗਰ ਅੱਛੀ ਕੁਆਲਿਟੀ ਦਵਾਂਗੇ ਤੁਹਾਨੂੰ, ਟਾਈਮ ਨਾਲ ਕੰਮ ਦਵਾਂਗੇ, ਤਾਂ ਆਟੋਮੈਟਿਕਲੀ ਤੁਹਾਨੂੰ ਸਾਰਾ ਕੁਝ ਸਾਡਾ ਜਿਹੜਾ ਸਹੀ ਲੱਗੇਗਾ, ਪਸੰਦ ਆਏਗਾ। ਬਾਕੀ ਜਿਨ੍ਹਾਂ ਨੂੰ ਅੱਛੀ ਕੁਆਲਿਟੀ ਦਾ ਪਤਾ ਹੈ ਜੀ, ਉਹ ਕੰਪਰੋਮਾਈਜ਼ ਕਰਦੇ ਵੀ ਨਹੀਂ ਹੈਗੇ, ਤੇ ਜਿਨ੍ਹਾਂ ਨੂੰ ਕੁਝ ਨਹੀਂ ਪਤਾ ਹੁੰਦਾ ਉਹ ਕਹਿ ਰਹੇ ਹੁੰਦੇ ਵੀ ਇਹਦੀ ਪ੍ਰਾਈਸ ਅਪ ਹੈ ਜੀ, ਇਹਦੀ ਪ੍ਰਾਈਸ ਇੱਦਾਂ। ਹੁਣ ਤੁਸੀਂ ਦੇਖੋ, ਪਹਿਲਾਂ ਆਪਾਂ ਫੈਬਰਿਕ ਲੈਣਾ, ਠੀਕ ਹੈ, ਫਿਰ ਉਹ ਫੈਬਰਿਕ ਨੂੰ ਡਾਈ ਕਰਵਾਉਣਾ, ਡਾਈ ਕਰਾਉਣ ਤੋਂ ਬਾਅਦ ਫਿਰ ਆਪਾਂ ਉਹਨੂੰ ਅੱਡੇ ਦੇ ਉੱਪਰ ਲਗਾਉਣਾ, ਟਰੇਸ ਕਰਨੀ ਉਹਦੀ, ਬਹੁਤ ਇੱਦਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਹੜੇ ਸਾਡੇ ਸੂਟ ਨੂੰ ਥੋੜ੍ਹਾ ਜਿਹਾ ਪ੍ਰਾਈਸ ਤੁਹਾਨੂੰ ਸਾਰਿਆਂ ਨੂੰ ਜ਼ਿਆਦਾ ਲੱਗਣ ਲੱਗ ਜਾਂਦਾ। ਬਟ ਜਦੋਂ ਆਪਾਂ ਮਿਹਨਤ ਕਰਦੇ ਹਾਂ ਨਾ ਇੱਕ ਸੂਟ ਦੇ ਉੱਪਰ, ਤਾਂ ਬਹੁਤ ਜ਼ਿਆਦਾ ਟਾਈਮ ਲੱਗਦਾ ਜੀ, ਬਹੁਤ ਜ਼ਿਆਦਾ ਮਿਹਨਤ ਲੱਗਦੀ ਇੱਕ ਸੂਟ ਨੂੰ ਰੈਡੀ ਕਰਨ ਦੇ ਵਿੱਚ। ਇਹ ਨਹੀਂ ਹੈਗਾ ਕਿ ਸੂਟ ਬਸ ਅਸੀਂ ਕਿਹਾ ਵੀ ਹਾਂ ਸੂਟ ਬਣ ਗਿਆ ਤੇ ਸੂਟ ਇੱਕ ਦਿਨ ਦੇ ਵਿੱਚ ਬਣ ਜਾਂਦਾ। ਘੱਟੋ ਘੱਟ ਇੱਕ ਸੂਟ ਨੂੰ ਸਾਨੂੰ 15 ਤੋਂ 20 ਦਿਨ ਵੀ ਲੱਗ ਜਾਂਦੇ ਆ ਕਈ ਵਾਰ, ਕਿਉਂਕਿ ਸਾਰਾ ਕੁਝ ਅਸੀਂ ਧਿਆਨ ਦੇ ਵਿੱਚ ਰੱਖਣਾ ਹੁੰਦਾ। ਕਈ ਵਾਰ ਕਸਟਮਰ ਕਹਿ ਦਿੰਦੇ ਕਿ ਦੀਦੀ ਆਪਣੀ ਅਕੋਰਡਿੰਗ ਰੈਡੀ ਕਰ ਦਿਓ, ਕੰਟਰਾਸਟ ਚਾਹੀਦਾ ਸਾਨੂੰ, ਕਲਰ ਕੰਟਰਾਸਟ ਕਰਕੇ ਦਿਓ, ਤਾਂ ਉਹਦੇ ਵਾਸਤੇ ਵੀ ਕਿਤੇ ਨਾ ਕਿਤੇ ਸਾਨੂੰ ਸਾਰਾ ਕੁਝ ਸੋਚ ਕੇ ਬਣਾਉਣਾ ਪੈਂਦਾ। ਤੇ ਇਸ ਕਰਕੇ ਜਿਹੜੀਆਂ ਭੈਣਾਂ ਨੂੰ ਪਤਾ ਹੈ ਕਿ ਇਹਨਾਂ ਚੀਜ਼ਾਂ ਦੀ ਕੀ ਪ੍ਰਾਈਸ ਹੈ, ਤੇ thank you so much. ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਕੁਝ ਮੈਸੇਜ ਆ ਜਾਂਦੇ ਨੇ ਬਹੁਤ ਜ਼ਿਆਦਾ ਕੋਸਟਲੀ ਹੈ ਨਾ, ਤਾਂ ਪਲੀਜ਼ ਰਿਕਵੈਸਟ ਹੈ ਕਿ ਇੱਕ ਸੂਟ ਤੁਸੀਂ ਰੈਡੀ ਕਰਵਾ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ, ਚਾਹੇ ਤੁਸੀਂ ਖੁਦ ਰੈਡੀ ਕਰਵਾਓ, ਵੀ ਕਿੰਨਾ ਖਰਚਾ ਆਉਂਦਾ ਇੱਕ ਸੂਟ ਦੇ ਉੱਪਰ। ਤੇ ਲਓ ਜੀ, ਇਹ ਸੀ ਸਾਡੀ ਬਹੁਤ ਹੀ ਪਿਆਰੀ ਜੀ ਹੈਂਡਵਰਕ ਦੀ ਕਲੈਕਸ਼ਨ। ਹੋਪ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਜਿਹੜੀ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਸਾਡੀ ਕਲੈਕਸ਼ਨ ਤੋਂ ਇਲਾਵਾ ਵੀ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ। ਕਿਸੇ ਤਰ੍ਹਾਂ ਦਾ ਤੁਸੀਂ ਕੁਝ ਕੱਟਣਾ ਜਾਂ ਕੁਝ ਐਡ ਔਨ ਕਰਾਉਣਾ, ਤੁਸੀਂ ਸਾਨੂੰ ਦੱਸ ਸਕਦੇ ਹੋ। ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਤੁਹਾਡਾ ਸੂਟ ਤੁਹਾਡਾ ਡਿਜ਼ਾਈਨ ਕਰਕੇ ਦੇਵਾਂਗੇ। ਤੇ ਲਓ ਜੀ, ਮਿਲਦੇ ਹਾਂ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।